ਇਹ ਵੀ ਅਸੀਂ ਕੋਸ਼ਿਸ਼ ਜਿਹੜੀ ਹੈ ਉਹ ਕਰ ਰਹੇ ਹਾਂ।
ਤਾਂ Brampton ਦੇ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਦੇ ਵਿੱਚ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੇ ਵਿੱਚ ਦੱਸਿਆ ਗਿਆ ਕਿਸ ਤਰ੍ਹਾਂ ਤੁਸੀਂ ਬਜ਼ੁਰਗਾਂ ਦਾ ਆਦਰ ਸਨਮਾਨ ਕਰਨਾ ਹੈ, ਬਜ਼ੁਰਗਾਂ ਦੇ ਨਾਲ ਕੋਈ ਵੀ ਭੱਦੀ ਸ਼ਬਦਾਵਲੀ ਨਹੀਂ ਵਰਤਣੀ, ਉਹਨਾਂ ਦਾ ਮਾਨ ਸਨਮਾਨ ਨਹੀਂ ਘਟਣ ਦੇਣਾ, ਉਹਨਾਂ ਦੇ ਨਾਲ ਦੁਰਵਿਵਹਾਰ ਨਹੀਂ ਕਰਨਾ। ਤਾਂ ਇਹ ਸਮਾਗਮ ਕਰਵਾਇਆ ਗਿਆ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ, ਬੀਬੀਆਂ ਵੀ ਸੀਗੀਆਂ, ਬੱਚੇ ਵੀ ਸੀ, ਨੌਜਵਾਨ ਸੀਗੇ ਤੇ ਬਜ਼ੁਰਗ ਵੀ ਸੀਗੇ। ਇਸ ਮੌਕੇ ਉਹਨਾਂ ਨੂੰ ਸਮਝਾਇਆ ਗਿਆ, ਉਦਾਹਰਨਾਂ ਦੇ ਕੇ ਸਮਝਾਇਆ ਗਿਆ ਕਿ ਆਖਰ ਕਿਸ ਤਰ੍ਹਾਂ ਬਜ਼ੁਰਗਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਵੱਡਾ ਰੋਲ ਹੁੰਦਾ ਹੈ, ਕਿਵੇਂ ਜਦੋਂ ਅਸੀਂ ਜੰਮਦੇ ਹਾਂ, ਜਦੋਂ ਅਸੀਂ ਵੱਡੇ ਹੁੰਦੇ, ਉੱਥੋਂ ਤੱਕ ਬਜ਼ੁਰਗ ਸਾਡੇ ਕਿਸ ਕਿਸ ਕੰਮ ਆਉਂਦੇ ਨੇ, ਕਿੱਥੇ ਕਿੱਥੇ ਕੰਮ ਆਉਂਦੇ ਨੇ, ਕਿਵੇਂ ਸਾਨੂੰ ਪਾਲਦੇ ਨੇ, ਕਿਉਂ ਜ਼ਰੂਰੀ ਹੋ ਜਾਂਦਾ ਹੈ ਸਮਾਜ ਦੇ ਵਿੱਚ ਹੀ ਨਹੀਂ ਬਲਕਿ ਘਰ ਦੇ ਵਿੱਚ ਰਹਿ ਕੇ ਵੀ ਤੁਸੀਂ ਬਜ਼ੁਰਗਾਂ ਦੇ ਨਾਲ ਜਿਹੜਾ ਆਦਰ ਸਨਮਾਨ ਉਹਨਾਂ ਦਾ ਕਰਨਾ ਹੈ, ਉਹਨਾਂ ਦੇ ਨਾਲ ਦੁਰਵਿਵਹਾਰ ਨਹੀਂ ਕਰਨਾ। ਦਰਅਸਲ World Elder Abuse Awareness Day ਸੀਗਾ, ਇਸ ਸੰਬੰਧੀ ਇਹ ਪ੍ਰੋਗਰਾਮ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚੋਂ ਉਲੀਕਿਆ ਗਿਆ ਸੀ, ਜਿਸ ਵਿੱਚ ਵੱਡੀ ਗਿਣਤੀ 'ਚ ਸੰਗਤ ਪੁੱਜੀ ਤੇ ਸਮਝਾਇਆ ਗਿਆ ਕਿਸ ਤਰ੍ਹਾਂ ਬਜ਼ੁਰਗਾਂ ਤੁਸੀਂ ਆਦਰ ਸਨਮਾਨ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਦਾ ਸਮਾਗਮ ਜਿਹੜਾ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਵਿਖੇ ਕੀਤਾ ਗਿਆ ਕਿ ਬਜ਼ੁਰਗਾਂ ਦੇ ਨਾਲ ਦੁਰਵਿਵਹਾਰ ਹੋ ਰਿਹਾ, ਸੋ ਉਸ ਦੇ ਸਬੰਧ ਵਿੱਚ ਆਪਾਂ ਇੱਥੇ ਇੱਕ ਘੰਟੇ ਦਾ ਸਮਾਗਮ ਕੀਤਾ ਗਿਆ ਕਿ ਬਜ਼ੁਰਗਾਂ ਦੇ ਨਾਲ ਸਾਨੂੰ ਦੁਰਵਿਵਹਾਰ ਨਹੀਂ ਚਾਹੀਦਾ, ਉਹ ਚਾਹੇ ਘਰ ਦੇ ਵਿੱਚ ਹੋਵੇ, ਚਾਹੇ ਸਮਾਜ ਦੇ ਵਿੱਚ ਹੋਵੇ, ਕਿਤੇ ਵੀ ਹੋਵੇ, ਕਿਉਂਕਿ ਗੁਰਬਾਣੀ ਨੇ ਵੀ ਸਾਨੂੰ ਇਹੋ ਸਮਝਾਇਆ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸੋ ਝਗਰਤ ਪਾਪ। ਜੇ ਬਜ਼ੁਰਗਾਂ ਨਾਲ ਤੁਸੀਂ ਝਗੜਦੇ ਹੋ, ਤੁਸੀਂ ਮਾੜਾ ਬੋਲਦੇ ਹੋ, ਤੇ ਉਹ ਪਾਪ ਹੈ। ਤੋ ਸੋ ਜਦੋਂ ਪਾਪ ਦੀ ਡੈਫੀਨੇਸ਼ਨ ਪੜ੍ਹਦੇ ਹਾਂ, ਕਿਉਂਕਿ ਅਪਰਾਧ ਦੀ ਤੇ ਸਜ਼ਾ ਹੁੰਦੀ ਹੈ, ਪਰ ਪਾਪ ਦੀ ਕੋਈ ਸਜ਼ਾ ਨਹੀਂ ਹੁੰਦੀ, ਤੇ ਪਾਪ ਦੀ ਸਜ਼ਾ ਜਿਹੜੀ ਹੈ ਉਹ ਬਹੁਤ ਵੱਡੀ ਹੁੰਦੀ ਹੈ। ਤੇ ਸੋ ਗੁਰੂ ਸਾਹਿਬ ਨੇ ਕਿਹਾ ਕਿ ਪਾਪ ਇਹ ਜੇ ਤੂੰ ਬਜ਼ੁਰਗਾਂ ਦੇ ਨਾਲ ਝਗੜਦਾ ਹੈ। ਹਾਂਜੀ, ਸੋ ਸਾਨੂੰ ਇਹੋ ਹੀ ਪ੍ਰੋਗਰਾਮ ਦੇ ਵਿੱਚ ਸਾਰੇ ਦੇ ਵਿੱਚ ਬਾਲ ਸਾਹਿਬ ਨੇ, ਭਾਈ ਗੁਰਦੇਵ ਸਿੰਘ ਜੀ ਹੁਣਾਂ ਨੇ, ਇਹਨਾਂ ਨੇ ਇਹੋ ਦੱਸਿਆ ਕਿ ਸਾਨੂੰ ਬਜ਼ੁਰਗਾਂ ਦੇ ਨਾਲ ਸਾਨੂੰ ਸਤਿਕਾਰ ਕਰਨਾ ਚਾਹੀਦਾ, ਬਜ਼ੁਰਗ ਸਾਡੇ ਸਰਮਾਇਆ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ, ਕਾਫੀ ਬਜ਼ੁਰਗ ਕਿਉਂਕਿ ਘਰ ਦੀ ਗੱਲ ਹੋਣ ਕਰਕੇ ਬਹੁਤ ਓਪਨਲੀ ਤਾਂ ਨਹੀਂ ਦੱਸਦੇ, ਪਰ ਆਪਾਂ ਇਸ ਕਮਿਊਨਿਟੀ ਦੇ ਵਿੱਚ ਜੰਮੇ ਪਲੇ ਹਾਂ, ਇਸ ਕਮਿਊਨਿਟੀ 'ਚ ਵਿਚਰਦੇ ਹਾਂ, ਗੁਰਦੁਆਰਾ ਸਾਹਿਬ ਦੇ ਵਿੱਚ ਇੱਦਾਂ ਦੀਆਂ ਪਰਿਵਾਰਾਂ ਰਿਸ਼ਤੇਦਾਰਾਂ ਤੋਂ ਤੁਹਾਨੂੰ ਕਮਿਊਨਿਟੀ ਦੇ ਵਿੱਚ ਗੱਲਾਂ ਮਿਲਦੀਆਂ ਨੇ।
ਜੋ ਬਜ਼ੁਰਗ ਬਹੁਤ ਜ਼ਿਆਦਾ ਖੁੱਲ੍ਹ ਕੇ ਤਾਂ ਨਹੀਂ, ਪਰ ਕਾਫੀ ਪ੍ਰੋਬਲਮਾਂ ਦੱਸਦੇ ਨੇ, ਕਿਉਂਕਿ ਸਰਕਾਰਾਂ ਦਾ ਕਰਕੇ ਹੀ ਉਹ ਸਾਰੇ ਪ੍ਰੋਗਰਾਮ ਸਰਕਾਰਾਂ ਵੱਲੋਂ ਹੀ ਦਿੱਤੇ ਜਾਂਦੇ ਨੇ, ਉਹਨਾਂ ਦੀ ਵੈਬਸਾਈਟਾਂ ਤੋਂ ਚੱਕ ਕੇ ਹੀ ਆਪਾਂ ਇਹ ਪ੍ਰੋਗਰਾਮ ਕਰਦੇ ਹਾਂ ਸਾਰੇ, ਕਿਉਂਕਿ ਸਰਕਾਰਾਂ ਤਾਂ ਵੈਸੇ ਹਮੇਸ਼ਾ ਹੀ ਬਜ਼ੁਰਗਾਂ ਦੇ ਲਈ, ਕਿਡਸ ਲਈ, ਕਿਸੇ ਦੇ ਲਈ ਵੀ ਧੱਕਾ ਨਾ ਹੋਵੇ, ਉਹ ਕਰਦੀਆਂ ਰਹਿੰਦੀਆਂ ਹਨ। ਅਤੇ ਅਸੀਂ ਤਾਂ ਇਹੋ ਹੀ ਬੇਨਤੀ ਕਰਾਂਗੇ ਆਪਣੀ ਕਮਿਊਨਿਟੀ ਨੂੰ, ਖਾਸ ਤੌਰ 'ਤੇ ਬਜ਼ੁਰਗਾਂ ਨੂੰ ਮੋਲਡ ਕਰਨ ਦੀ, ਮੋੜਨ ਦੀ ਕੋਸ਼ਿਸ਼ ਨਾ ਕਰੋ। ਇਹਨਾਂ ਦੇ ਨਾਲ ਚੱਲ ਕੇ ਇਹਨਾਂ ਨੂੰ ਜੀਣ ਦਾ ਮੌਕਾ ਦਿਓ। ਇਹਨਾਂ ਦਾ ਇਹ ਜੋ ਸਮਾਂ ਹੈ, ਜੋ ਬਜ਼ੁਰਗ ਹੋ ਜਾਂਦਾ ਹੈ, ਉਹਨੂੰ ਆਪਾਂ ਢਾਲਣ ਦੀ ਕੋਸ਼ਿਸ਼ ਨਾ ਕਰੀਏ। ਬਜ਼ੁਰਗਾਂ ਦੇ ਨਾਲ ਸੁਣੋ, ਉਹਨਾਂ ਦੇ ਨਾਲ ਬਹਿ ਕੇ ਪਿਆਰ ਨਾਲ ਗੱਲ ਕਰੋ। ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਬਜ਼ੁਰਗਾਂ ਤੱਕ, ਬਜ਼ੁਰਗਾਂ ਨੂੰ ਵੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਛੋਟੀਆਂ ਛੋਟੀਆਂ ਗੱਲਾਂ ਜੋ ਤੁਸੀਂ ਵੀ ਉਹਨਾਂ ਦੇ ਉੱਤੇ ਵੱਡੇ ਇਸ਼ੂ ਨਾ ਬਣਾਓ। ਸੋ ਇਸੇ ਤਰ੍ਹਾਂ ਹੀ ਸਾਰੀ ਕਮਿਊਨਿਟੀ ਦਾ ਸਹਿਯੋਗ ਮਿਲਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਨੀਆ ਭਰ ਦੇ ਉੱਤੇ World Elder Abuse Awareness Day ਜੋ ਹੈ 15 ਜੂਨ ਦਿਨ ਐਤਵਾਰ ਨੂੰ ਮਨਾਇਆ ਜਾ ਰਿਹਾ ਹੈ। ਸੋ ਇਹ ਸੁਭਾਵਿਕ ਹੀ ਹੈ ਕਿ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ, ਕਮਿਊਨਿਟੀ ਸੈਂਟਰਾਂ ਦੇ ਵਿੱਚ ਜਾਂ ਹੋਰ ਜਿਹੜੀਆਂ ਆਪਣੀਆਂ ਵੱਖਰੀਆਂ ਵੱਖਰੀਆਂ ਸੰਸਥਾਵਾਂ ਹਨ, ਉੱਥੇ ਇਹ ਦਿਨ ਮਨਾਇਆ ਜਾਵੇ। ਮਨਾਉਣ ਦੇ ਨਾਲ ਨਾਲ ਇਹ ਵੇਖਿਆ ਜਾਵੇ ਕਿ ਅਸੀਂ ਕਿਵੇਂ ਕਮਿਊਨਿਟੀ ਨੂੰ ਜੋ ਇਸ ਦਿਨ ਨਾਲ ਸੰਬੰਧਿਤ ਵਿਸ਼ੇ ਹਨ ਉਹਨਾਂ ਦੇ ਬਾਰੇ ਜਾਣਕਾਰੀ ਦੇ ਸਕਦੇ ਹਾਂ, ਐਜੂਕੇਟ ਕਰ ਸਕਦੇ ਹਾਂ, ਤਾਂ ਜੋ ਜੋ ਵੀ ਪਿਛਲਿਆਂ ਸਮਿਆਂ ਦੇ ਵਿੱਚ ਆਦਰ ਮਾਣ ਸਤਿਕਾਰ ਅਸੀਂ ਆਪਣੇ ਬਜ਼ੁਰਗਾਂ ਨੂੰ ਨਹੀਂ ਦੇ ਸਕੀਏ। ਅੱਜ ਖਾਸ ਕਰ ਦੇ ਉੱਤੇ ਫਾਦਰਸ ਡੇ ਵੀ ਹੈ। ਜੇ ਆਪਾਂ ਫਾਦਰਸ ਡੇ ਨੂੰ ਪੇਰੈਂਟਸ ਡੇ ਕਹਿ ਕੇ ਆ ਚਲੋ ਅੱਜ ਮਨਾ ਲਈਏ, ਤਾਂ ਇਹ ਆ ਵੀ ਜੋ ਕੁਛ ਅਸੀਂ ਆਪਣੇ ਪੇਰੈਂਟਸ ਨੂੰ ਅਜੇ ਤੱਕ ਜਾਣੇ ਜਾਣੇ ਵਿੱਚ ਆਦਰ ਮਾਣ ਸਤਿਕਾਰ ਨਹੀਂ ਦੇ ਸਕੀਏ, ਉਹ ਅੱਜ ਤੋਂ ਦੇਣਾ ਆਪਾਂ ਸ਼ੁਰੂ ਕਰੀਏ। ਸੋ ਇਹ World Elder Abuse Awareness Day ਇੱਕ ਇਹੋ ਜਿਹੇ ਕੰਮਾਂ ਕਾਰਾਂ ਨੂੰ ਸ਼ੁਰੂ ਕਰਨ ਦਾ ਇੱਕ ਉਪਰਾਲਾ ਹੈ ਜੋ ਸਰਕਾਰ ਵੱਲੋਂ ਕਮਿਊਨਿਟੀਆਂ ਦੇ ਸਹਿਯੋਗ ਦੇ ਨਾਲ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਸੋ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਵੱਲੋਂ ਇਸ ਦਿਨ ਦੇ ਨਾਲ ਸੰਬੰਧਿਤ ਇੱਕ ਬਰੋਸ਼ਰ ਤਿਆਰ ਕੀਤਾ ਗਿਆ ਹੈ ਪੰਜਾਬੀ ਅਤੇ ਅੰਗਰੇਜ਼ੀ ਦੇ ਵਿੱਚ, ਜਿਸ ਦੇ ਵਿੱਚ ਐਲਡਰ ਅਬਿਊਜ਼ ਕੀ ਹੈ, ਵੱਖਰੇ ਵੱਖਰੇ ਕਿਸਮ ਦੇ ਐਲਡਰ ਅਬਿਊਜ਼ ਪੰਜਾਬੀ ਅਤੇ ਅੰਗਰੇਜ਼ੀ ਵਿੱਚ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਨਾਲ ਐਲਡਰ ਫਾਈਨੈਂਸ਼ੀਅਲ ਅਬਿਊਜ਼ ਕੀ ਹੈ, ਕਿਸ ਤਰੀਕੇ ਦੇ ਨਾਲ ਕਈ ਵਾਰੀ ਘਰਾਂ ਦੇ ਵਿੱਚ ਇੱਦਾਂ ਦੇ ਹਾਲਾਤ ਬਣ ਜਾਂਦੇ ਹਨ ਜਾਂ ਇੱਦਾਂ ਦੀਆਂ ਸਿਚੁਏਸ਼ਨਸ ਆ ਜਾਂਦੀਆਂ ਹਨ ਜਦੋਂ ਖਾਸ ਤੌਰ 'ਤੇ ਬੱਚੇ ਵੀ ਕਹਾਂਗਾ ਮੈਂ ਵੀ ਬੱਚੇ ਜਿਹੜੇ ਹਨ ਆਪਣੇ ਪੇਰੈਂਟਸ ਕੋਲੋਂ, ਚਾਹੇ ਉਹਨਾਂ ਦੀ ਜਾਇਦਾਦ ਹੋਵੇ, ਚਾਹੇ ਉਹਨਾਂ ਦੀ ਪੈਨਸ਼ਨ ਹੋਵੇ ਜਾਂ ਉੱਦਾਂ ਬੈਂਕ 'ਚ ਪੈਸੇ ਪਏ ਹੋਣ, ਉਹ ਕਹਿੰਦੇ ਸਾਰੇ ਸਾਨੂੰ ਹੀ ਦੇ ਦਿਓ। ਸੋ ਇੱਦਾਂ ਦੇ ਜਿਹੜੇ ਅਬਿਊਜ਼ ਕਮਿਊਨਿਟੀ ਦੇ ਵਿੱਚ ਕਈ ਵਾਰੀ ਹੁੰਦੇ ਹਨ, ਉਹ ਨਾ ਹੋਣ। ਖਾਸ ਕਰਕੇ ਜੇ ਆਪਾਂ ਕੈਨੇਡੀਅਨ ਪਰਸਪੈਕਟਿਵ ਤੋਂ ਗੱਲ ਕਰੀਏ, ਜਿਹੜੀ ਆਪਣਾ ਹੁੰਦੀ, ਵਿਲ ਹੁੰਦੀ ਹੈ, ਵਿਲ ਹੈ ਜਾਂ ਪਾਵਰ ਆਫ ਅਟੋਰਨੀ ਹੈ, ਇੱਦਾਂ ਦੇ ਡਾਕੂਮੈਂਟ ਸਾਈਨ ਕਰਨ ਤੋਂ ਪਹਿਲਾਂ ਆਪਾਂ ਕਿਸੇ ਨਾ ਕਿਸੇ ਵਕੀਲ ਕੋਲੋਂ ਜਿਹੜਾ ਪੰਜਾਬੀ ਬੋਲਦਾ ਹੋਵੇ, ਜੇ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਤਾਂ ਪੰਜਾਬੀ ਜਿਹੜਾ ਬੋਲਦਾ ਹੋਵੇ, ਉਹਦੇ ਨਾਲ ਗੱਲਬਾਤ ਕਰਕੇ ਇਹਨਾਂ ਸਾਰੇ ਡਾਕੂਮੈਂਟਸ ਨੂੰ ਚੰਗੀ ਤਰ੍ਹਾਂ ਸਮਝ ਸਕੀਏ, ਤਾਂ ਜੋ ਜਿਸ ਤਰੀਕੇ ਦੇ ਨਾਲ ਅਸੀਂ ਚਾਹੁੰਦੇ ਹਾਂ, ਉਦਾਹਰਨ ਦੇ ਤੌਰ 'ਤੇ ਆਪਣੀ ਜਾਇਦਾਦ ਹੈ ਵੀ ਆਪਣੇ ਬੱਚਿਆਂ ਵਿੱਚ ਵੰਡੀ ਜਾਵੇ ਜਾਂ ਇੱਕ ਨੂੰ ਦਿੱਤੀ ਜਾਵੇ, ਉਹ ਸਾਡੀ ਮਰਜ਼ੀ ਦੇ ਨਾਲ ਬੱਚਿਆਂ ਦੇ ਸਹਿਯੋਗ ਦੇ ਨਾਲ ਕੀਤਾ ਜਾਵੇ, ਕੋਈ ਧੱਕਾ ਨਾ ਕਰੇ ਵੀ ਸਾਰਾ ਕੁਛ ਮੇਰੇ ਹਿੱਸੇ ਪਾ ਦਿਓ। ਸੋ ਅਜਿਹੇ ਦਿਨਾਂ ਦੇ ਉੱਤੇ ਇੱਦਾਂ ਦੇ ਵਿਸ਼ਿਆਂ ਨਾਲ ਸੰਬੰਧਿਤ ਅਵੇਅਰਨੈਸ ਜਿਹੜੀ ਹੈ ਉਹ ਰੇਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮੈਂ ਇੱਕ ਹੋਰ ਉਦਾਹਰਨ ਦਿਆਂਗਾ ਵੀ ਕਿਸ ਤਰੀਕੇ ਨਾਲ ਐਲਡਰ ਅਬਿਊਜ਼ ਦੀ ਇੱਕ ਉਦਾਹਰਨ ਦਿਓ। ਉਹਦੀ ਉਦਾਹਰਨ ਇਹ ਹੈ ਜੀ ਕਿ ਕਿਸੇ ਵੀ ਕਾਰਨ ਕਰਕੇ ਬੱਚੇ ਜੋ ਹਨ, ਚਾਹੇ ਉਹ ਕੰਮਕਾਜ 'ਚ ਬਿਜ਼ੀ ਹਨ ਜਾਂ ਉਹਨਾਂ ਦਾ ਸੋਸ਼ਲ ਲਾਈਫ ਸਟਾਈਲ ਇਹੋ ਜਿਹਾ ਵੀ ਸਵੇਰੇ 5-6 ਵਜੇ, 7-8 ਵਜੇ ਆਪਣੇ ਪੇਰੈਂਟਸ ਨੂੰ ਕਿਸੇ ਮਾਲ ਦੇ ਵਿੱਚ ਛੱਡ ਆਏ ਅਤੇ ਸ਼ਾਮ ਨੂੰ ਚੰਗਾ ਜੀ ਅਸੀਂ ਤੁਹਾਨੂੰ 8-9 ਵਜੇ ਇੱਥੋਂ ਹੀ ਪਿਕ ਕਰ ਲਾਂਗੇ। ਸੋ 12, 13, 14 ਘੰਟੇ ਪੇਰੈਂਟਸ ਜਿਹੜੇ ਹਨ ਉਹ ਇਸ ਸਾਰੇ ਮਾਲ ਦੇ ਵਿੱਚ ਕੀ ਕਰਨਗੇ? ਇਸ ਉਮਰ ਦੇ ਵਿੱਚ, ਵਡੇਰੀ ਉਮਰ 'ਚ ਕਿੱਥੇ ਬਹਿਣਗੇ, ਕਿੱਥੇ ਆਰਾਮ ਕਰਨਗੇ? ਸੋ ਇੱਦਾਂ ਦੇ ਵਿਸ਼ਿਆਂ ਨਾਲ ਸੰਬੰਧਿਤ ਪ੍ਰੋਪਰ ਤੌਰ ਦੇ ਉੱਤੇ ਕਮਿਊਨਿਟੀ ਨੂੰ ਐਜੂਕੇਟ ਕੀਤਾ ਜਾਵੇ ਸਰਕਾਰਾਂ ਦਾ, ਚਾਹੇ ਉਹ ਕੈਨੇਡਾ ਦੀ ਸਰਕਾਰ ਹੈ, ਚਾਹੇ ਉਹ ਓਨਟੇਰੀਓ ਦੀ ਸਰਕਾਰ ਹੈ, ਉਹ ਇੱਦਾਂ ਦੇ ਮਸਲਿਆਂ ਦੇ ਉੱਤੇ ਐਜੂਕੇਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਅਸੀਂ ਗੁਰਦੁਆਰਾ ਸਾਹਿਬ ਵੱਲੋਂ ਇਹ ਯੋਗਦਾਨ ਪਾ ਕੇ ਦੱਸਣ ਦਾ ਉਪਰਾਲਾ ਜਿਹੜਾ ਹੈ ਉਹ ਕਰ ਰਹੇ ਹਾਂ।